ਭੈਣੇ, ਜਿਵੇਂ ਆਪਾਂ ਨੂੰ ਕਈ ਸਾਰੇ ਭੈਣ ਭਰਾ ਫੋਨ ਕਰਦੇ ਵੀ ਤੁਹਾਡਾ ਦੱਸਿਆ ਮਿੰਨ ਸਤਾਈ ਤੇ ਐਚ ਪਲੱਸ ਪੰਜਾਹ ਗੋਲਡ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ।
ਹਾਂ ਕਮਲ। ਹਾਂ, ਰਿਜ਼ਲਟ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਆਹ ਫਿਰਦੀਆਂ ਨੇ ਖੁੱਲੀਆਂ ਹਨਾ।
ਹਾਂ।
ਬਾਕੀ ਇੱਧਰ ਵੀ ਮਾੜਾ ਜਿਹਾ ਕੈਮਰਾ ਮਾਰਦੇ ਕਮਲ, ਕਿਉਂਕਿ ਜਿਹੜਾ ਵੀ ਬੰਦਾ ਸੋਸ਼ਲ ਮੀਡੀਆ ਤੇ ਹੈ, ਬਾਕੀ ਜਿਹੜੇ ਵਿਦਵਾਨ ਨੇ ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ।
ਹੂੰ।
ਜਿੰਨੇ ਭੈਣ ਭਰਾ ਸਾਨੂੰ ਪਿਆਰ ਕਰਦੇ ਨੇ, ਸਲਾਹ ਲੈਂਦੇ ਨੇ, ਆਪਾਂ ਸਹੀ ਸਲਾਹ ਦਿੰਦੇ ਆ ਵੀਰੇ। ਵਿੱਚ ਕਹਿ ਦਿੰਦੇ ਨੇ ਜ਼ਹਿਰਾਂ ਖਵਾ ਰਹੇ ਹੋ, ਜ਼ਹਿਰਾਂ ਤੇ ਵੀਰੇ ਫਸਲ ਤੋਂ ਬੀਜਣ ਤੋਂ ਐਂਡ ਤੱਕ ਆਪਾਂ ਜ਼ਹਿਰਾਂ ਹੀ ਖਾਂਦੇ ਆ ਫਿਰ ਹਨਾ।
ਹਾਂ।
ਕਿਹੜੀ ਆਪਾਂ ਚੀਜ਼ ਇਹੋ ਜਿਹੀ ਖਾ ਰਹੇ ਹਾਂ ਵੀ ਜਿਹੜੀ ਬਿਨਾਂ ਜ਼ਹਿਰ ਤੋਂ ਹੋਵੇ? ਹੁਣ ਮੈਡੀਕਲਾਂ ਦੇ ਉੱਤੇ ਦਵਾਈਆਂ ਲੈਣੇ, ਤੁਹਾਨੂੰ ਕੀ ਪਤਾ ਉਹ 'ਚ ਕੀ ਪਾ ਰਹੇ ਨੇ, ਕੀ ਚੀਜ਼ ਆ ਹਨਾ।
ਹੂੰ। ਸਹੀ ਗੱਲ ਆ।
ਕਿਸੇ ਚੀਜ਼ ਦੀ ਆਪਾਂ ਨੂੰ ਕੋਈ ਗਾਰੰਟੀ ਨਹੀਂ। ਜਿਹੜੀ ਆਪਾਂ ਫੀਡਾਂ ਪਾ ਰਹੇ ਹਾਂ, ਚਲੋ ਘਰ ਦੀ ਬਣਾ ਕੇ ਉਹ ਅਲੱਗ ਚੀਜ਼ ਆ।
ਹੂੰ।
ਤੇ ਹੁਣ ਤਾਂ ਜਿਹੜੀ ਆਪਾਂ ਕੋਈ ਫਸਲ ਵੀ ਤਿਆਰ ਕਰਦੇ ਨੇ, ਉਹ ਵੀ ਸਪਰੇਆਂ ਤੋਂ ਬਿਨਾਂ ਹੁੰਦੀ ਕੋਈ ਨਹੀਂ ਹੈਗੀ। ਸੁੰਡੀ ਇੰਨੀ ਪੈਣ ਲੱਗ ਗਈ ਕਿ ਵੀਰੇ ਕੌੜਾ ਸੱਚ ਹੈ।
ਹੁੰਦੀ ਨਹੀਂ ਹੈਗੀ, ਸਹੀ ਗੱਲ ਆ।
ਬਾਕੀ ਆਹ ਚੀਜ਼ ਆਪਾਂ ਦਿਖਾ ਦਿੰਨੇ ਆ, ਐਚ ਪਲੱਸ ਪੰਜਾਹ ਗੋਲਡ, ਇਹ ਤਾਂ ਹੈਗਾ ਸਾਈਨਿੰਗ ਲਈ। ਤੇ ਜਿਵੇਂ ਆਪਾਂ ਬੱਚਿਆਂ ਨੂੰ ਛੋਟਿਆਂ ਨੂੰ ਦਿੰਦੇ ਆ ਦੋ ਐਮ ਐਲ ਸਵੇਰੇ, ਦੋ ਐਮ ਐਲ ਸ਼ਾਮ ਨੂੰ, ਇਹਦੀ ਗਰੋਥ ਬਹੁਤ ਸੋਹਣੀ ਹੁੰਦੀ ਹੈ, ਪਿੰਡੇ ਤੇ ਚਮਕ ਬਹੁਤ ਸੋਹਣੀ ਆਉਂਦੀ ਹੈ।
ਹੂੰ। ਹੂੰ।
ਇਹਨਾਂ ਦੇ ਪਿੰਡੇ ਦਿਖਾ ਸਕਦੇ ਆ ਕਮਲ ਤੂੰ।
ਹੂੰ।
ਇਹ ਆਪਾਂ ਡੇਲੀ ਰੂਟੀਨ ਦੇ ਵਿੱਚ ਦਿੰਨੇ ਆ। ਜਿਹੜਾ ਆ ਗਿਆ ਮਿੰਨ ਸਤਾਈ, ਇਹ ਆਪਾਂ ਵੀਹ ਵੀਹ ਕਿਲੋ ਦੀਆਂ ਬਾਲਟੀਆਂ ਮੰਗਾਉਣੇ ਹੁੰਦੇ ਨੇ, ਉਧਰ ਵੀ ਪਿਆ ਇੱਕ ਕਾਫ ਐਕਟਿਵ ਗੋਲਡ, ਠੀਕ ਹੈ।
ਹੂੰ।
ਇਹ ਸਾਰੀਆਂ ਚੀਜ਼ਾਂ ਆਪਾਂ ਰੂਟੀਨ ਦੇ ਵਿੱਚ ਵਰਤ ਰਹੇ ਆ। ਜਿਹੜੇ ਮਿੰਨ ਸਤਾਈ ਆ, ਤਿੰਨ ਮਹੀਨੇ ਜਿਹੜੇ ਛੋਟੇ ਬੱਚੇ ਨੇ, ਕਾਫ ਜ਼ੀਰੋ ਤੋਂ ਲੈ ਕੇ ਤਿੰਨ ਮਹੀਨੇ ਤੱਕ ਇਹ ਤਿੰਨ ਸੀਸੀਆਂ ਲੱਗਦੀਆਂ ਨੇ।
ਹੂੰ।
ਤੇ ਉਹਦੀ ਗਰੋਥ ਤੁਸੀਂ ਆਪਣੇ ਆਪ ਬੱਚੇ ਦੀ ਦੇਖਿਓ, ਨਾਲੇ ਹਾਈਟ ਦੇਖਿਓ ਵੀ ਇਹਦਾ ਰਿਜ਼ਲਟ ਤੁਹਾਨੂੰ ਕਿੰਨਾ ਸੋਹਣਾ ਮਿਲਦਾ।
ਹੂੰ।
ਬਾਕੀ ਸਾਡੇ ਭੈਣ ਭਰਾਵਾਂ ਦੇ ਧੰਨਵਾਦ ਕਰਨ ਲਈ ਸਾਨੂੰ ਬਹੁਤ ਫੋਨ ਆਉਂਦੇ ਨੇ ਡੇਲੀ। ਜੇ ਤੁਸੀਂ ਇਹ ਚੀਜ਼ ਵੀ ਕਹੋ ਵੀ ਸਾਨੂੰ ਸਕਰੀਨਸ਼ਾਟ ਵੀ ਦੇ ਦਿਓ, ਅਸੀਂ ਉਹ ਵੀ ਦੇ ਦਾਂਗੇ, ਠੀਕ ਹੈ। ਵੀ ਜਿੰਨੇ ਸਾਨੂੰ ਫੋਨ ਆਉਂਦੇ, ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾ ਸਕਦੇ ਆ।
ਹੂੰ।
ਆਪਾਂ ਵੀਰੇ ਦਾਅਵੇ ਨਾਲ ਗੱਲ ਕਰਦੇ ਹੁੰਦੇ ਆ, ਬਿਨਾਂ ਦਾਅਵੇ ਤੋਂ ਕੋਈ ਗੱਲ ਕਰਦੀ ਨਹੀਂ ਹੈਗੀ, ਹਨਾ। ਵੀ ਵਿੱਚੇ ਕਹਿ ਦਿੰਦੇ ਨੇ ਨਾ ਵੀ ਜਾਣ ਕੇ ਵੀਡੀਓ ਪ੍ਰਮੋਸ਼ਨ ਜੇ ਉਹ ਪ੍ਰਮੋਸ਼ਨਾਂ ਤਾਂ ਫਿਰ ਵਿੱਚ ਡੇਲੀ ਵਾਲਾ ਸੌ ਸੌ ਪ੍ਰੋਡਕਟਾਂ ਦੀਆਂ ਪਾਈ ਜਾਂਦੇ ਨੇ।
ਹੂੰ।
ਅਸੀਂ ਆਹ ਪ੍ਰੋਡਕਟ ਤੋਂ ਬਿਨਾਂ ਦੱਸਿਓ ਵੀ ਕਿਸੇ ਦੀ ਕਿਸੇ ਦੀ ਪ੍ਰਮੋਸ਼ਨ ਕੀਤੀ ਹੋਵੇ।
ਹੂੰ।
ਅਸੀਂ ਪ੍ਰਮੋਸ਼ਨ ਕਰਦੀ ਨਹੀਂ ਮਾੜੀ ਚੀਜ਼ ਦੀ। ਅਸੀਂ ਤੇ ਆਪਦੇ ਪਸ਼ੂਆਂ ਨੂੰ ਪਹਿਲਾਂ ਪ੍ਰੈਕਟੀਕਲ ਕੀਤਾ ਸੀ, ਫਿਰ ਅਸੀਂ ਵੀਡੀਓ ਪਾਉਣ ਲੱਗੇ ਸੀ।
ਹੂੰ।
ਵੀਡੀਓ ਵੀ ਕਿਉਂ ਪਾਉਣ ਲੱਗੇ? ਜਦੋਂ ਸਾਡੇ ਭੈਣ ਭਰਾ ਪੁੱਛਦੇ ਨੇ ਵੀਰੇ, ਟਾਈਮ ਨਹੀਂ ਲੱਗਦਾ ਕਈ ਵਾਰੀ ਫੋਨ ਚੱਕਣ ਦਾ ਜਾਂ ਫੋਨ ਤੇ ਗੱਲ ਕਰਨ ਦਾ, ਫਿਰ ਅਸੀਂ ਵੀਡੀਓ ਰਾਹੀਂ ਦੱਸ ਦਿੰਦੇ ਹੁੰਦੇ ਹਾਂ।
ਹੂੰ।
ਤੇ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ।